ਪੰਜਾਬ ਦੇ ਮੁੱਖ ਮੰਤਰੀ Bhagwant Mann ਪੰਜਾਬ ਦੇ ਪਿੰਡਾਂ ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਇੱਕ ਵੱਡਾ ਉਲਟਫੇਰ ਕਰਨ ਜਾ ਰਹੇ ਨੇ। ਇਸ ਇੱਕ ਵੱਡੇ ਉਲਟਫੇਰ ਦੇ ਨਾਲ ਪੰਜਾਬ ਦੇ ਪਿੰਡਾਂ ਦੀਆਂ ਸਰਪੰਚੀ ਦੀਆਂ ਚੋਣਾਂ ਵੱਡੇ ਤੌਰ ਦੇ ਉੱਪਰ ਪ੍ਰਭਾਵਿਤ ਹੋ ਸਕਦੀਆਂ ਨੇ ਜਾਂ ਫਿਰ ਵੱਡੇ ਤੌਰ ਦੇ ਉੱਪਰ ਪ੍ਰਭਾਵਿਤ ਹੋਣਗੀਆਂ। ਆਖਰ ਦੋਸਤੋ, Bhagwant Mann ਇਹੋ ਜਿਹਾ ਕੀ ਫੈਸਲਾ ਲੈਣ ਜਾ ਰਹੇ ਨੇ ਜਿਹਦੇ ਨਾਲ ਪਿੰਡ ਦੀਆਂ ਪੰਚ ਸਰਪੰਚਾਂ ਦੀਆਂ ਜਿਹੜੀਆਂ ਚੋਣਾਂ ਨੇ ਉਹ ਚੋਣਾਂ ਪ੍ਰਭਾਵਿਤ ਹੋਣਗੀਆਂ, ਇਹਦੇ ਤੇ ਆਪਾਂ ਗੱਲ ਕਰਾਂਗੇ। ਹਾਲਾਂਕਿ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਕਈ ਉਹ ਅਹਿਮ ਫੈਸਲੇ ਲੈਣਗੇ ਜਿਨ੍ਹਾਂ ਫੈਸਲਿਆਂ ਦੇ ਨਾਲ ਇਸ ਵਾਰ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੋਣਗੀਆਂ ਉਹ ਚੋਣਾਂ ਪਿਛਲੀ ਚੋਣਾਂ ਨਾਲੋਂ ਵੱਖਰੀਆਂ ਹੋਣਗੀਆਂ। ਤੁਸੀਂ ਜਾ ਕੇ ਦੇਖ ਸਕਦੇ ਹੋ, ਮੈਂ ਕਈ ਵਾਰ ਇਹਦੇ ਤੇ ਗੱਲ ਕੀਤੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਚੈਨਲ ਦੇਖ ਰਹੇ ਹੋ ਪੰਜਾਬੀ ਵਿਊਅਰਸ਼ਿਪ। ਤੁਹਾਨੂੰ ਪਤਾ ਦੋਸਤੋ ਕਿ ਇਹ ਚੈਨਲ ਆਪਣਾ ਪੰਜਾਬੀ ਵਿਊਅਰਸ਼ਿਪ, ਇਸ ਚੈਨਲ ਦੇ ਉੱਪਰ ਆਪਾਂ ਪੰਜਾਬ ਦੇ ਪਿੰਡਾਂ ਦੇ ਨਾਲ ਜੁੜੀ ਹੋਈ ਵੀਡੀਓ ਪਾਉਂਦੇ ਹਾਂ। ਪੰਚ Sarpanch ਦੀਆਂ ਚੋਣਾਂ, ਇਸ ਤੋਂ ਇਲਾਵਾ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਸੰਮਤੀ ਚੋਣਾਂ, ਇਸ ਸਾਰੀ ਚੋਣਾਂ ਦੀ ਅਸੀਂ ਵੀਡੀਓ ਬਣਾਉਂਦੇ ਹਾਂ। ਜਿਹੜੇ ਦੋਸਤ ਨਵੇਂ ਆਏ ਨੇ ਉਹ ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਮੈਂ ਕੋਈ ਹੋਰ ਵੀਡੀਓ ਲੈ ਕੇ ਆਉਂਗਾ ਚੈਨਲ ਤੇ, ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਉਹ ਵੀਡੀਓ ਹੋਊਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਤਾਂ ਸਭ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਕਈ ਵਾਰ ਦੋਸਤ ਕਹਿੰਦੇ ਨੇ ਕਿ ਤੁਹਾਡੀ ਵੀਡੀਓ ਸਾਡੇ ਕੋਲ ਆਉਂਦੀ ਨਹੀਂ, ਉਹ ਇਸ ਕਰਕੇ ਨਹੀਂ ਦੋਸਤੋ ਆਉਂਦੀ ਕਿ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਜਿਹੜੇ ਦੋਸਤ ਅੱਜ ਪਹਿਲੇ ਵਾਰ ਚੈਨਲ ਤੇ ਆਏ ਨੇ ਜਾਂ ਜਿਨ੍ਹਾਂ ਨੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਤਾਂ ਜੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਮਲੇ ਭਖਣਗੇ ਤੇ ਕੱਲੀ ਕੱਲੀ ਅਪਡੇਟ ਮੈਂ ਤੁਹਾਡੇ ਤੱਕ ਲੈ ਕੇ ਆਉਂਗਾ, ਪਹੁੰਚੂਗੀ ਤੁਹਾਡੇ ਤੱਕ ਤਾਂ ਜੇ ਤੁਸੀਂ ਮੋਬਾਈਲ ਤੋਂ ਆਪਣੇ ਤੋਂ ਚੈਨਲ ਸਬਸਕ੍ਰਾਈਬ ਕਰੋਗੇ। ਸੋ ਧੰਨਵਾਦ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਹੁਣ ਆਪਾਂ ਆਉਂਦੇ ਹਾਂ ਇਸ ਗੱਲ ਦੇ ਉੱਪਰ ਕਿ ਪੰਜਾਬ ਸਰਕਾਰ ਵੱਡਾ ਬਦਲਾਅ ਕੀ ਕਰਨ ਜਾ ਰਹੀ ਹੈ। ਪਹਿਲਾਂ ਤਾਂ ਜਿਹੜੇ ਦੋਸਤ ਰੈਗੂਲਰ ਵੀਡੀਓ ਦੇਖ ਰਹੇ ਨੇ ਆਪਣੇ ਇਸ ਚੈਨਲ ਦੀ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਦੋ ਤਿੰਨ ਵਾਰ ਇਸ ਦੇ ਉੱਪਰ ਵੀਡੀਓ ਬਣਾਈ ਹੈ ਕਿ 1.5 ਸਾਲ ਪਹਿਲਾਂ ਸੰਗਰੂਰ ਦੇ ਵਿੱਚ ਰੈਲੀ ਸੀ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ। ਉਸ ਰੈਲੀ ਦੇ ਵਿੱਚ ਸਭ ਤੋਂ ਪਹਿਲੀ ਵਾਰ Bhagwant Mann ਬੋਲੇ ਸੀ ਪੰਚਾਇਤੀ ਚੋਣਾਂ ਨੂੰ ਲੈ ਕੇ। ਉਹਨਾਂ ਨੇ ਕਿਹਾ ਸੀ ਕਿ ਅਸੀਂ ਪੰਚਾਇਤੀ ਚੋਣਾਂ, ਸਰਪੰਚੀ ਦੀਆਂ ਚੋਣਾਂ ਹੁਣ ਉਵੇਂ ਨਹੀਂ ਕਰਾਵਾਂਗੇ ਜਿੱਦਾਂ ਪਹਿਲੀਆਂ ਪਾਰਟੀਆਂ ਕਰਾਉਂਦੀ ਹੁੰਦੀਆਂ ਸੀ। ਉਹ ਕਹਿੰਦੇ ਜਿੱਦਾਂ ਅਕਾਲੀ ਦਲ ਕਰਾਉਂਦਾ ਹੁੰਦਾ ਸੀ, ਕਾਂਗਰਸ ਕਰਾਉਂਦੀ ਹੁੰਦੀ ਸੀ, ਅਸੀਂ ਉੱਦਾਂ ਨਹੀਂ ਕਰਾਉਣੇ ਤੇ ਇਸ ਵਾਰ ਅਸੀਂ ਬਦਲਾਅ ਕਰਾਂਗੇ। ਇਹ ਬਦਲਾਅ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਇੱਕ ਗੱਲ ਹੋਰ ਉਹਨਾਂ ਨੇ ਨਾਲ ਕਹੀ ਸੀ, ਉਹ ਕਹਿੰਦੇ ਸੀ ਕਿ ਜਿਹੜੇ ਲੋਕ 40 ਲੱਖ ਲਾ ਕੇ Sarpanch ਬਣਦੇ ਨੇ, ਉਹ ਇਸ ਵਾਰ 40 ਲੱਖ ਲਾ ਕੇ Sarpanch ਨਾ ਬਣਿਓ। ਜੇ ਬਣ ਵੀ ਗਏ ਤੁਸੀਂ 40 ਲੱਖ ਲਾ ਕੇ Sarpanch, ਤਾਂ ਤੁਸੀਂ ਸਾਡੇ ਕੋਲ ਨਾ ਆਇਓ।
ਕਿਉਂਕਿ ਸਾਡੇ ਕੋਲ 40 ਲੱਖ ਦਾ 80 ਲੱਖ ਨਹੀਂ ਹੁੰਦਾ। ਕਾਟਾ ਮਾਰ ਦਿਓ, ਜਿਹੜਾ ਬੰਦਾ 40 ਲੱਖ ਲਾ ਕੇ Sarpanch ਬਣੂਗਾ, ਆ ਕੇ ਕਹਿੰਦੇ ਕਿ ਸਾਡੇ ਦਰ ਤੇ ਨਾ ਚੜ੍ਹਿਓ, ਸਰਕਾਰ ਦੇ ਦਰ ਤੇ ਨਾ ਚੜ੍ਹਿਓ, ਕਿਉਂਕਿ ਇਹ ਦਰ ਤੁਹਾਡੇ ਲਈ ਬੰਦ ਨੇ। ਇਸ ਵਾਰ ਜੇਕਰ ਅਸੀਂ ਪੰਚ Sarpanch ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸਮਿਤੀ ਮੈਂਬਰ ਅਸੀਂ ਜੇਕਰ ਬਣਾਵਾਂਗੇ ਤਾਂ ਅਸੀਂ ਬਣਾਵਾਂਗੇ ਪਿੰਡਾਂ ਦੇ ਪੜ੍ਹੇ ਲਿਖੇ ਲੋਕਾਂ ਨੂੰ। ਇਹ ਪੰਜਾਬ ਸਰਕਾਰ ਦਾ ਕਹਿਣਾ ਸੀ, ਅਸੀਂ ਬਣਾਵਾਂਗੇ ਇਮਾਨਦਾਰ ਲੋਕਾਂ ਨੂੰ ਜਿਹੜੇ ਪੰਜਾਬ ਦਾ ਭਲਾ ਕਰਨਗੇ। ਇਹ ਗੱਲ Bhagwant Mann ਨੇ ਕਹੀ ਸੀ, ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਸੰਗਰੂਰ ਇੱਕ ਰੈਲੀ ਤੋਂ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ Bhagwant Mann ਹੋਰਾਂ ਨੇ ਕੀ ਇਹੋ ਜਿਹਾ ਫੈਸਲਾ ਲਿੱਤਾ ਜਾਂ ਪੰਜਾਬ ਸਰਕਾਰ ਦਾ ਕੀ ਇਹੋ ਜਿਹਾ ਮਨ ਬਣਿਆ ਜਾਂ ਫਿਰ ਪੰਚਾਇਤ ਵਿਭਾਗ ਇਹਦੇ ਤੇ ਕੀ ਕਹਿੰਦਾ, ਉਹ ਗੱਲਬਾਤ ਸਾਰੀ ਕੀ ਹੈ ਦੋਸਤੋ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਹੁਣ ਮਾਮਲਾ ਇਹ ਹੈ, ਜਦੋਂ ਪੰਜਾਬ ਦੀਆਂ ਪਿੰਡਾਂ ਦੇ ਵਿੱਚ ਪੰਚਾਇਤੀ ਚੋਣ ਹੁੰਦੀ ਸੀ ਤਾਂ ਉਹ ਪੰਚਾਇਤੀ ਚੋਣ ਜ਼ਿਆਦਾਤਰ ਆਪੋ ਆਪਣੀ ਜਿਹੜੀ ਪਾਰਟੀਆਂ ਨੇ ਉਹਨਾਂ ਪਾਰਟੀਆਂ ਦੇ ਝੰਡਿਆਂ ਦੇ ਹੇਠ ਲੜੀ ਜਾਂਦੀ ਸੀ। ਜਿਵੇਂ ਮੰਨ ਕੇ ਚਲੋ ਕਿ ਇੱਕ ਪਿੰਡ ਹੈ, ਉਸ ਪਿੰਡ ਦੇ ਵਿੱਚ ਜਿਹੜੇ ਧੜੇ ਨੇ ਦੋਸਤੋ, ਉਹ ਦੋ ਧੜੇ ਵੀ ਹੋ ਸਕਦੇ ਨੇ, ਤਿੰਨ ਧੜੇ ਵੀ ਹੋ ਸਕਦੇ ਨੇ, ਚਾਰ ਧੜੇ ਵੀ ਹੋ ਸਕਦੇ ਨੇ। ਤਾਂ ਪਿੰਡ ਧੜਿਆਂ ਦੇ ਵਿੱਚ ਵੰਡਿਆ ਹੋਇਆ ਪਿੰਡ ਸੀ। ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਕੇ ਸਮਝਾਵਾਂ ਕਿ ਮੰਨ ਕੇ ਚਲੋ ਇੱਕ ਅਕਾਲੀ ਦਲ ਦਾ ਧੜਾ, ਇੱਕ ਕਾਂਗਰਸ ਦਾ ਧੜਾ। ਅੱਜ ਕੱਲ੍ਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੀ ਪੂਰੇ ਧੜੇ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ, ਯਾਨੀ ਕਿ ਤਿੰਨ ਤਿੰਨ ਧੜਿਆਂ ਦੇ ਵਿੱਚ ਜਿਹੜੇ ਪਿੰਡ ਨੇ ਉਹ ਪਿੰਡ ਵੰਡੇ ਹੋਏ ਨੇ ਪੰਜਾਬ ਦੇ ਵਿੱਚ। ਤਾਂ ਜਦੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਆਉਂਦੀ ਸੀ ਤਾਂ ਅਕਾਲੀ ਦਲ ਦੇ ਜਿਹੜੇ ਆਪਣਾ ਗਰੁੱਪ ਸੀ ਪਿੰਡਾਂ ਦੇ ਵਿੱਚ, ਉਹ ਆਪਣੇ ਅਕਾਲੀ ਦਲ ਦੇ ਚੋਣ ਨਿਸ਼ਾਨ ਦੇ ਹੇਠਾਂ ਚੋਣਾਂ ਲੜਦੇ ਸੀ ਤੇ ਜਿਹੜੇ ਕਾਂਗਰਸ ਦੇ ਬੰਦੇ ਸੀ ਉਹ ਕਾਂਗਰਸ ਦੇ ਚੋਣ ਨਿਸ਼ਾਨ ਦੇ ਹੇਠਾਂ ਚੋਣਾਂ ਲੜਦੇ ਸੀ। ਹੁਣ ਪੰਜਾਬ ਸਰਕਾਰ ਕੀ ਕਰਨ ਜਾ ਰਹੀ ਹੈ? ਪੰਜਾਬ ਸਰਕਾਰ ਦਾ ਮੰਨਣਾ ਹੈਗਾ ਜਾਂ Bhagwant Mann ਦਾ, ਉਹ ਕਹਿੰਦੇ ਨੇ ਕਿ ਇਸ ਵਾਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਅਸੀਂ ਕਰਵਾਵਾਂਗੇ, ਪੰਚਾਇਤੀ ਚੋਣਾਂ ਹੋਣਗੀਆਂ ਤੇ ਇਸ ਵਾਰ ਕਹਿੰਦੇ ਕਿ ਜਿਹੜੀ ਧੜੇਬੰਦੀ ਹੈ ਅਸੀਂ ਇਸ ਨੂੰ ਖਤਮ ਕਰਾਂਗੇ ਪਿੰਡਾਂ ਦੇ ਵਿੱਚੋਂ। ਸਰਕਾਰ ਦਾ ਇਹ ਉਪਾਅ ਹੈ ਕਿ ਧੜੇਬੰਦੀ ਨੂੰ ਅਸੀਂ ਖਤਮ ਕਰਾਂਗੇ ਪਿੰਡਾਂ ਦੇ ਵਿੱਚੋਂ ਤੇ ਜਿਹੜੇ ਪਿੰਡਾਂ ਦੇ ਲੋਕ ਨੇ ਉਹ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਪਰ ਆਪਣੀ ਸਰਪੰਚੀ ਦੀ ਚੋਣ ਨਹੀਂ ਲੜਨਗੇ, ਉਹ ਪਿੰਡ ਵੱਲੋਂ ਚੋਣ ਲੜਨਗੇ। ਯਾਨੀ ਕਿ ਜੇਕਰ ਅਕਾਲੀ ਦਲ ਦਾ ਧੜਾ ਤਾਂ ਅਕਾਲੀ ਦਲ ਦਾ ਤੁਹਾਨੂੰ ਤੱਕੜੀ ਦਾ ਚੋਣ ਨਿਸ਼ਾਨ ਨਜ਼ਰ ਨਹੀਂ ਆਊਗਾ। ਜੇਕਰ ਕਾਂਗਰਸ ਦਾ ਗਰੁੱਪ ਹੈ ਤਾਂ ਤੁਹਾਨੂੰ ਹੱਥ ਪੰਜੇ ਦਾ ਨਿਸ਼ਾਨ ਕਿਸੇ ਬੂਥ ਦੇ ਉੱਪਰ, ਪਿੰਡਾਂ ਦੇ ਕਿਸੇ ਪੋਸਟਰ ਦੇ ਉੱਪਰ, ਬੰਦਿਆਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਪੋਸਟਰਾਂ ਦੇ ਉੱਪਰ ਤੁਹਾਨੂੰ ਹੱਥ ਪੰਜੇ ਦਾ ਨਿਸ਼ਾਨ ਕਿਤੇ ਨਜ਼ਰ ਨਹੀਂ ਆਊਗਾ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਮ ਆਦਮੀ ਪਾਰਟੀ ਹੈ, ਜਿਹੜਾ ਝਾੜੂ ਦਾ ਸਿੰਬਲ ਹੈ ਆਮ ਆਦਮੀ ਪਾਰਟੀ ਦਾ, ਉਹ ਸਿੰਬਲ ਤੁਹਾਨੂੰ ਕਿਤੇ ਵੀ ਨਜ਼ਰ ਨਹੀਂ ਆਊਗਾ ਉਹਨਾਂ ਚੋਣਾਂ ਦੇ ਵਿੱਚ। ਇਹ ਕਰਨਾ ਚਾਹੁੰਦੇ ਨੇ ਤੇ ਇਹਦੇ ਲਈ ਅਖਬਾਰਾਂ ਦੇ ਵਿੱਚ ਵੀ ਤਕਰੀਬਨ ਖਬਰ ਲੱਗੀ ਹੋਈ ਹੈ। ਅਖਬਾਰ ਕਹਿੰਦੇ ਨੇ ਕਿ ਚੋਣ ਨਿਸ਼ਾਨ ਤੇ ਪੰਚਾਇਤੀ ਚੋਣਾਂ ਨਾ ਕਰਾਉਣ ਦੀ ਤਿਆਰੀ। ਕਹਿੰਦੇ ਕਿ ਚੋਣਾਂ ਹੋਣਗੀਆਂ ਜਿਹੜੀਆਂ ਉਹ ਚੋਣ ਨਿਸ਼ਾਨ ਤੇ ਨਹੀਂ ਹੋਣਗੀਆਂ। ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿੰਦਾ। ਲਿਖਿਆ ਕਿ ਪੰਜਾਬ ਸਰਕਾਰ ਨੇ ਪੰਜਾਬ ਪੰਚਾਇਤੀ ਰਾਜ ਰੂਲਜ਼ 1994 ਵਿੱਚ ਸੋਧ ਦੀ ਤਿਆਰੀ ਕਰ ਲਈ ਹੈ ਤੇ ਕੋਈ ਵੀ ਉਮੀਦਵਾਰ ਪਾਰਟੀ ਦਾ ਚੋਣ ਨਿਸ਼ਾਨ ਤੇ ਚੋਣਾਂ ਨਾ ਲੜ ਸਕੇ। ਜੇ ਇਹ ਯੋਜਨਾ ਸਿਰੇ ਚੜ੍ਹੀ ਤਾਂ ਆਉਣ ਵਾਲੀਆਂ ਜਿਹੜੀਆਂ ਪੰਚਾਇਤੀ ਰਾਜ ਸੰਸਥਾਵਾਂ ਦੀਆਂ ਚੋਣਾਂ ਨੇ, ਉਹਨਾਂ ਚੋਣਾਂ ਦੇ ਵਿੱਚ ਕੋਈ ਵੀ ਉਮੀਦਵਾਰ ਆਪਣੇ ਪਾਰਟੀ ਦੇ ਡੰਡੇ ਝੰਡੇ ਤੋਂ ਬਿਨਾਂ ਜਿਹੜੀ ਉਹ ਚੋਣ ਲੜੂਗਾ। ਤੇ ਆਉਣ ਵਾਲੀ ਦਿਨਾਂ ਦੇ ਵਿੱਚ ਜਿਹੜੀ ਕੈਬਨਿਟ ਮੀਟਿੰਗ ਹੋਣੀ ਹੈ ਪੰਜਾਬ ਸਰਕਾਰ ਦੀ, ਇਸ ਮੀਟਿੰਗ ਦੇ ਵਿੱਚ ਇਹ ਜਿਹੜਾ ਡਿਸੀਜਨ ਹੈ, ਡਿਸੀਜਨ ਮਤਲਬ ਕਿ ਇਹਦੇ ਤੇ ਡਿਸੀਜਨ ਲਿਆ ਜਾ ਸਕਦਾ ਕੋਈ, ਇਸ ਇੱਕ ਵਿਚਾਰ ਦੇ ਉੱਪਰ ਜਿਹੜੀ ਚਰਚਾ, ਉਹ ਚਰਚਾ ਹੋ ਸਕਦੀ ਹੈ। ਮੁੱਖ ਮੰਤਰੀ Bhagwant Mann ਨੇ ਪਿਛਲੇ ਦਿਨੀ ਇਸ ਮਾਮਲੇ ਤੇ ਸੀਨੀਅਰ ਅਧਿਕਾਰੀਆਂ ਨਾਲ ਵਿਚਾਰ ਵਟਾਂਦਰਾ ਵੀ ਕੀਤਾ। ਉਹਨਾਂ ਪੇਂਡੂ ਵਿਕਾਸ ਵਿਚਲੇ ਅੜਿੱਕਿਆਂ ਨੂੰ ਦੂਰ ਕਰਨ ਦੇ ਪਿੰਡਾਂ 'ਚੋਂ ਸਿਆਸੀ ਧੜੇਬੰਦੀ ਖਤਮ ਕਰਨ। ਕਹਿੰਦੇ ਕਿ Bhagwant Mann ਨੇ ਚੋਣ ਅਧਿਕਾਰੀਆਂ, ਸੌਰੀ, ਆਪਣਾ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਕਿ ਇਹਦੇ ਨਾਲ ਪਿੰਡਾਂ ਦੇ ਵਿੱਚੋਂ ਸਿਆਸੀ ਧੜੇਬੰਦੀ ਘਟੂਗੀ, ਜੇ ਉੱਭਰੂਗੀ ਉਹ ਖਤਮ ਹੋ ਜੂਗੀ ਤੇ ਇਹਦੇ ਨਾਲ ਵਿਕਾਸ ਦੇ ਕੰਮ ਵੀ ਰੁਕਦੇ ਨੇ। ਤੇ ਕਿਹਾ ਜਾਂਦਾ ਕਿ ਜਿਹੜੇ ਕਾਨੂੰਨੀ ਮਸ਼ੀਰ ਨੇ ਉਹਨਾਂ ਨੇ ਵੀ ਹਰੀ ਝੰਡੀ ਦੇ ਦਿੱਤੀ, ਜਿਹੜੇ ਪੰਜਾਬ ਰਾਜ ਚੋਣ ਕਮਿਸ਼ਨ ਨੇ ਉਹਨਾਂ ਨੇ ਵੀ ਇਸ ਗੱਲ ਨੂੰ ਹਰੀ ਝੰਡੀ ਦੇ ਦਿੱਤੀ। ਹੁਣ ਪੰਚਾਇਤੀ ਰਾਜ ਦਾ ਕਲੌਜ਼ ਜਿਹੜਾ 12 ਕਲੌਜ਼ ਦੇ ਵਿੱਚ ਅਮੈਂਡਮੈਂਟ ਕਰਕੇ, ਯਾਨੀ ਕਿ 12 ਕਲੌਜ਼ ਨੂੰ ਸੋਧ ਕੇ ਉਹਦੇ 'ਚ ਇਹ ਇੱਕ ਲਾਈਨ ਨਾਲ ਜੋੜੀ ਜਾ ਸਕਦੀ ਹੈ ਇਸ ਵਾਰ, ਕਿਉਂਕਿ 12 ਕਲੌਜ਼ ਅਨੁਸਾਰ ਹੀ ਹੈ ਦੋਸਤੋ ਜਿਹੜੀਆਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੁੰਦੀਆਂ ਸੀ ਤਾਂ ਇਹਨਾਂ ਨੂੰ ਅਧਿਕਾਰ ਮਿਲ ਜਾਂਦਾ ਸੀ ਬੰਦਿਆਂ ਨੂੰ, ਸਾਰਿਆਂ ਨੂੰ, ਉਮੀਦਵਾਰਾਂ ਨੂੰ ਕਿ ਆਪਣੀ ਪਾਰਟੀ ਦਾ ਡੰਡਾ ਝੰਡਾ ਨਾਲ ਰੱਖ ਸਕਦੇ ਨੇ। ਉਸ 12 ਕਲੌਜ਼ ਦੇ ਵਿੱਚ ਸੋਧ ਹੋਊਗੀ ਇਸ ਵਾਰ ਤੇ ਕਹਿੰਦੇ ਕਿ ਐਦਾਂ ਹੁਣ ਨਹੀਂ ਹੋਊਗਾ ਤੇ ਜਿਹੜੀਆਂ ਉਮੀਦਵਾਰੀਆਂ ਹੈਗੀਆਂ ਨੇ ਉਹ ਤੁਸੀਂ ਨਿਊਟਰਲ ਹੋ ਕੇ ਲੜੋ, ਆਪਣੇ ਬਲਬੂਤੇ ਦੇ ਉੱਪਰ ਲੜੋ। ਇਹ ਪੰਜਾਬ ਸਰਕਾਰ ਦਾ ਫੈਸਲਾ ਹੈਗਾ। ਤੁਹਾਡੀ ਕੀ ਰਾਏ ਹੈ ਇਸ ਫੈਸਲੇ ਦੇ ਉੱਪਰ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਿਓ। ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਕਰ ਲੈਣ ਸਬਸਕ੍ਰਾਈਬ।